पर फिलहाल अमित नागपाल ये भी सिमिलर लेवलिंग पुल कर दिया है, जोर से सीधा गया, बहुत मुश्किल कैच होता है। मौसम के बाहर फिर अच्छी गेंद, we will be
ਅਕਸਰ ਅਸੀਂ ਡਾਕਟਰ ਦਾ ਦੇਖਦੇ ਹਾਂ ਕਿ doctor ਇਲਾਜ ਕਰਦੇ ਨਜ਼ਰ ਆਉਂਦੇ ਨੇ ਤੇ ਕਿਹਾ ਜਾਂਦਾ ਕਿ ਜਿਹੜੇ Doctor ਆ ਉਹ ਰੱਬ ਦਾ ਰੂਪ ਹੁੰਦੇ।
Whoever is able to hold their nerves, whoever is able to still their mind.
ਸੋ ਤਸਵੀਰਾਂ ਨੇ ਤੁਹਾਨੂੰ ਦਿਖਾ ਦਿੰਦੇ ਆ ਤੇ ਜਿਹੜੇ ਡਾਕਟਰ ਨੇ ਅੱਜ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਸੋ ਅਲੱਗ-ਅਲੱਗ ਹਸ- ਹਸਪਤਾਲਾਂ ਜਿਹੜੇ doctor ਨੇ ਅੱਜ ਜਿਹੜਾ ਕ੍ਰਿਕਟ tournament ਹੈ ਉਹ ਕਰਵਾਇਆ ਜਾ ਰਿਹਾ ਤੇ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਸੁਚੇਤ ਹੈ ਉਹ ਵੀ ਕੀਤਾ ਜਾ ਰਿਹਾ ਕਿ ਜਿਹੜਾ ਬਿਲਕੁਲ ਜਿਹੜਾ ਪੰਜਾਬ ਹੈ, ਪੰਜਾਬ ਦੇ ਉੱਪਰ ਕਿਤੇ ਨਾ ਕਿਤੇ ਜਿਹੜੀ ਮੋਹਰ ਲੱਗੀ, ਛਾਪ ਲੱਗੀ ਕਿ ਜਿਹੜਾ ਪੰਜਾਬ ਅ, ਦੇ ਵਿੱਚ ਜਿਹੜਾ ਨਸ਼ਾ ਬਹੁਤ ਆ, ਸੋ ਉਸ ਨੂੰ ਖਤਮ ਕਰਨ ਦੇ ਲਈ ਤੇ ਨੌਜਵਾਨਾਂ ਨੂੰ ਜਿਹੜਾ ਸਪੋਰਟਸ ਦੇ ਨਾਲ ਜੋੜਨ ਦੇ ਲਈ ਅੱਜ ਜਿਹੜਾ ਅ, ਕ੍ਰਿਕਟ ਟੂਰਨਾਮੈਂਟ ਆ ਉਹ ਕੀਤਾ ਜਾ ਰਿਹਾ।
Considering the last few matches, he sort of required it is something which can be easily achieved. बहुत बड़ा टारगेट है, बारह ओवर का ये मैच है। इस बार लेग स्टंप के काफी बाहर, पर उधर फील्डर जरूर है मौजूद। बहुत ही अच्छे खिलाड़ी हैं अमित नागपाल।
ਸੋ ਤਸਵੀਰਾਂ ਬਿਲਕੁਲ ਜੇ ਗੱਲ ਕਰੀਏ, ਡਾਕਟਰ ਸਾਹਿਬਾਨ ਸਾਡੇ ਨਾਲ ਨੇ, ਗੱਲਬਾਤ ਜਿਹੜੀ ਜ਼ਰੂਰ ਹੈ ਉਹ ਕਰ ਰਹੇ।
जैसे कि आप कह रहे थे, चाहिए था, थोड़ा सा बढ़कर ग्यारह साढ़े ग्यारह तक पहुंच चुका है, पर
ਡਾਕਟਰ ਸਾਹਿਬ, ਜੇ ਗੱਲ ਕਰੀਏ ਅ, ਡਾਕਟਰ ਇਲਾਜ ਕਰਦੇ ਹੋਏ ਤਾਂ ਨਜ਼ਰ ਆਉਂਦੇ ਤੇ ਅੱਜ ਅ, ਮੈਦਾਨ 'ਚ ਉਤਰੇ ਹੋਏ ਡਾਕਟਰ ਸਾਰੇ।
ਸਾਡਾ ਮੋਟੋ ਆ ਕਿ ਅਸੀਂ ਸਾਰੀਆਂ ਸਿਹਤਾਂ ਦਾ ਧਿਆਨ ਰੱਖਦੇ ਹਾਂ। ਬੀਇੰਗ ਏ ਹੈਲਥ ਪ੍ਰੋਫੈਸ਼ਨਲ ਮੈਨੂੰ ਪਤਾ ਕਿ no health without mental health.
ऑफ स्टंप के बाहर हरप्रीत सिंह, timing नहीं वहां पर।
ਅਸੀਂ ਇੱਥੇ ਇੱਕ ਦੂਸਰੇ ਨੂੰ ਮਿਲਦੇ ਹਾਂ, ਗੱਲਾਂ ਸਾਂਝੀ ਕਰਦੇ ਹਾਂ, ਸਾਡੀ ਮੈਂਟਲ ਹੈਲਥ ਠੀਕ ਰਹਿੰਦੀ ਆ, ਸਾਡੀ ਸੋਸ਼ਲ ਹੈਲਥ ਠੀਕ ਰਹਿੰਦੀ ਆ।
काफी अच्छा मौका था पहली गेंद को बाउंड्री में कन्वर्ट करने का।
ਅਸੀਂ ਭੱਜ ਨੱਠ ਕਰਦੇ ਹਾਂ, ਗੇਮਸ ਖੇਡਦੇ ਹਾਂ, ਜੋ ਨਹੀਂ ਖੇਲ ਰਹੇ ਆਰਗੇਨਾਈਜ਼ ਕਰ ਰਹੇ ਹਾਂ, ਅਸੀਂ ਫਿਜ਼ੀਕਲੀ ਫਿੱਟ ਰਹਿ ਰਹੇ ਹਾਂ।
जी हाँ, हिट मी बॉल पे मिस आउट कर गए वहां पर।
ਇਹ ਟੋਟਲ ਤੇਰਾਂ ਚੈਪਟਰ ਨੇ ਪੰਜਾਬ ਰੀਜਨ 'ਚ, ਇਹਨਾਂ ਦੇ ਮੈਂਬਰਾਂ ਦੀਆਂ ਹੀ ਤੇਰਾਂ ਟੀਮਾਂ ਸੀ।
इस बार अच्छी गेंद, ऑफवर्ड बाउंस, थोड़ा सरप्राइज किया हरप्रीत को।
ਤਿੰਨ ਦਿਨਾਂ 'ਚੋਂ ਕ੍ਰਿਕਟ ਮੈਚ ਚੱਲ ਰਹੇ ਨੇ, ਹੁਣ ਫਾਈਨਲ ਮੈਚ ਚੱਲ ਰਿਹਾ।
ऑफ लेग पे जो फील्डर ने प्लेस किया है, I think काफी रन बचाने के लिए काफी है।
ਇਹਨਾਂ 'ਚੋਂ ਇੱਕ ਟੀਮ ਜਿਹੜੀ ਵਿਨਰ ਹੋਊਗੀ ਉਹ ਟਰੋਫੀ ਲਊਗੀ, ਇਨਾਮ ਲਊਗੀ।
जी बिल्कुल, अच्छी फील्ड प्लेसमेंट, अच्छी थिंकिंग यहाँ पे अयान जैन जानते हैं अपने प्लान्स।
ਤੇ ਬਹੁਤ ਸਾਰੇ ਸਾਡੇ ਮੈਂਬਰਾਂ ਨੇ ਮੈਨ ਆਫ the match ਲਈ ਸਾਈਕਲ, ਕਿਸੇ ਨੂੰ ਰਿਕਲਾਈਨਰ ਸੋਫਾ, ਕਿਸੇ ਨੂੰ ਕੈਸ਼ ਪ੍ਰਾਈਜ਼ ਤੇ ਬਹੁਤ ਸਾਰੇ ਇਨਾਮ ਨੇ।
इतना बड़ा स्कोर नहीं हो पाया जितना चाहते थे, पर अब फील्डिंग में वापसी करना चाहते हैं।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ, ਜੇ ਗੱਲ ਕਰੀਏ ਤਾਂ ਡਾਕਟਰ ਇਲਾਜ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਆਪਰੇਸ਼ਨ ਥੀਏਟਰ ਦੇ ਵਿੱਚ ਆਪਰੇਸ਼ਨ ਕਰਦੇ ਹੋਏ ਨਜ਼ਰ ਆਉਂਦੇ ਨੇ, ਤੇ ਅੱਜ ਡਾਕਟਰ ਨੇ ਜਿਹੜੇ ਸਾਰੇ ਮੈਦਾਨ ਦੇ ਵਿੱਚ ਉਤਰੇ ਹੋਏ।
बिल्कुल
ਅੱਜ ਅੱਜ ਡਾਕਟਰ ਸਾਹਿਬ ਮੈਦਾਨ 'ਚ ਉਤਰੇ ਹੋਏ ਆ ਜੀ।
बार फिर से अच्छी गेंद, that hit him, शायद ये लेग बिफोर रखा होता तो प्लम होता।
ਇਹ ਆਪਣਾ ਅ, ਲੋਕਾਂ ਦੀ ਸਿਹਤ ਦਾ ਤਾਂ ਧਿਆਨ ਰੱਖਦੇ ਆ, ਸਿਹਤ ਦੇ ਨਾਲ ਨਾਲ ਸਪੋਰਟਸ ਸਪੋਰਟਸ ਖਿਲਾ ਖਿਲਾ ਕੇ ਲੋਕਾਂ ਦਾ ਧਿਆਨ ਰੱਖ ਰਹੇ ਆ ਜੀ।
Right where he doesn't want it.
ਇਹ ਇਹ ਇਹਨਾਂ ਦੀ ਬਹੁਤ ਸਾਡੀ ਵੀ ਖੁਸ਼ ਖੁਸ਼ਕਿਸਮਤੀ ਹੈਗੀ ਹੈ ਕਿ ਇਸ ਲੋਕ ਸਾਡੇ ਨਾਲ ਜੁੜੇ ਹੋਏ ਆ।
You see all last six balls, तो गुरप्रीत ने लाइन पे बॉल करे, शॉर्ट भी कर रहे थे तो इतना ज्यादा रूम नहीं दे रहे थे बैट्समैन को।
ਉਹਦੇ ਉਹਦੇ ਕਰਕੇ ਅਸੀਂ ਆਪਣੇ ਆਪ ਨੂੰ ਬਹੁਤ ਪ੍ਰਾਊਡ ਫੀਲ ਕਰ ਰਹੇ ਹੈਗੇ ਆ ਕਿ ਅਸੀਂ
जी हाँ बिल्कुल, लिमिटेड ओवर्स में बिना किसी बाउंड्री के केवल चार रन दिए उस ओवर से।
ਸਰ, ਗੱਲ ਕਰੀਏ ਤਾਂ ਅਸੀਂ ਅਕਸਰ ਦੇਖਦੇ ਹਾਂ ਜਿਹੜਾ ਪੰਜਾਬ ਦੇ ਉੱਪਰ ਨਾ ਮੋਹਰ ਲੱਗ ਗਈ, ਨਸ਼ਿਆਂ ਦੀ ਧਰਤੀ ਹੈ, ਨੌਜਵਾਨ ਨਸ਼ੇੜੀ ਬਹੁਤ ਨੇ, ਪਰ ਕਿਤੇ ਨਾ ਕਿਤੇ ਇਹ ਨਹੀਂ ਸਾਰਾ ਪੰਜਾਬ ਹੀ ਨਸ਼ਿਆ ਨਸ਼ੇ ਵਾਲਾ ਹੋ ਗਿਆ ਤੇ ਬਿਲਕੁਲ ਕਿਤੇ ਨਾ ਕਿਤੇ ਜਿਹੜੀ ਅ, Punjab ਦਾ ਅਕਸ਼ਾ ਖਰਾਬ ਕਰਨ ਦੀ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ, ਤੇ ਇਸ ਕ੍ਰਿਕਟ ਟੂਰਨਾਮੈਂਟ ਦੇ ਜ਼ਰੀਏ ਜਿਹੜਾ ਨੌਜਵਾਨਾਂ ਨੂੰ ਨਸ਼ੇ ਤੋਂ ਬਾਹਰ ਵੀ ਕੱਢਿਆ ਜਾਊਗਾ।
जी हाँ बिल्कुल, अब रन रेट छह से भी नीचे, तीन ओवर सत्रह run. Now they have towards the M P L at the Anyway Profit Titans. Pressure on their mind.
ਅਸੀਂ ਇਸ ਕ੍ਰਿਕਟ ਟੂਰਨਾਮੈਂਟ ਦੇ ਜ਼ਰੀਏ ਇਹੀ ਸੰਦੇਸ਼ ਦੇ ਰਹੇ ਹਾਂ ਲੋਕਾਂ ਨੂੰ ਕਿ ਇਹ ਵੱਧ ਤੋਂ ਵੱਧ ਸਪੋਰਟਸ ਨਾਲ ਜੁੜੋ ਤਾਂ ਤਾਂ ਕਿ ਨਸ਼ਿਆਂ ਤੋਂ ਦੂਰ ਰਿਹਾ ਜਾਏ।
Off stump के बाहर क्या लगा है बाहरी किनारा। जी हाँ, खुद ही चल जान कैसे गलती कर बैठे वहां पे हरप्रीत सिंह, विकेट।
ਸੋ ਬਿਲਕੁਲ ਤਸਵੀਰਾਂ ਨੇ, ਢੋਲ ਵਜਾਏ ਜਾ ਰਹੇ ਆ ਤੇ ਡਾਕਟਰ ਇਸ ਜਗ੍ਹਾ ਦੇ ਉੱਪਰ ਕ੍ਰਿਕਟ ਖੇਡਦੇ ਹੋਏ ਨਜ਼ਰ ਆ ਰਹੇ ਨੇ। ਸੋ ਬਿਲਕੁਲ ਕਿਸ ਤਰੀਕੇ ਨਾਲ ਦੇਖਦੇ ਹੋ ਜੀ, ਡਾਕਟਰ ਇਲਾਜ ਵੀ ਕਰਦੇ ਆ, ਆਪਰੇਸ਼ਨ ਵੀ ਕਰਦੇ ਆ ਤੇ ਰੱਬ ਦਾ ਰੂਪ ਮੰਨੇ ਜਾਂਦੇ ਆ, ਤੇ ਅੱਜ ਅਖਾੜੇ ਦੇ ਵਿੱਚ ਉਤਰੇ ਹੋਏ ਨੇ, ਕ੍ਰਿਕਟ ਟੂਰਨਾਮੈਂਟ ਖੇਡ ਰਹੇ ਸਾਰੇ ਡਾਕਟਰ।
टाइम के बावजूद
ਬਹੁਤ ਵਧੀਆ ਗੱਲ ਹੈ। ਇਹ ਇੱਕ ਇੱਦਾਂ ਦੀ ਚੀਜ਼ ਹੈ, ਸਪੋਰਟਸ ਹੈ ਜੋ ਹਰ ਕਿਸੇ ਦੀ life 'ਚ ਹੋਣਾ ਚਾਹੀਦਾ ਹੈ, ਜੋ physically ਨਹੀਂ, ਮੈਂਟਲੀ ਇੱਕ ਬਹੁਤ ਰਿਲੀਫ ਕਰਦਾ।
So we have just got an update from the hospital. जो दोनों प्लेयर्स हमारे अनफॉर्चुनेट अभी एक्सीडेंट हुआ, दोनों के दोनों प्लेयर्स बिल्कुल ठीक हैं।
ਜਿਵੇਂ ਡਾਕਟਰਸ ਦੀ ਲਾਈਫ ਬਹੁਤ ਹੀ ਇੱਕ ਹੈਵੀ ਹੈਵੀ ਲਾਈਫ ਹੁੰਦੀ ਹੈ, ਜਿਹਦੇ ਨਾਲ ਆਲ ਓਵਰ ਉਹਨਾਂ ਦਾ ਹਰ ਪੇਸ਼ੈਂਟ ਨੂੰ ਦੇਖਣਾ ਇੱਕ ਮੈਂਟਲੀ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਹੈ।
हमें अभी अभी जस्ट फोन आया है।
ਇਹ ਪ੍ਰੈਸ਼ਰ ਰਿਲੀਜ਼ ਕਰਨ ਵਾਸਤੇ ਗੇਮਸ ਬਹੁਤ ਜ਼ਰੂਰੀ ਹੈ।
हम लोग यहाँ पर
ਤੇ ਬਿਲਕੁਲ ਜੇ ਗੱਲ ਕਰੀਏ, ਨੌਜਵਾਨਾਂ ਨੂੰ ਕਿਤੇ ਨਾ ਕਿਤੇ ਸੁਚੇਤ ਵੀ ਕੀਤਾ ਜਾਊਗਾ ਕਿ ਨਸ਼ੇ ਤੋਂ ਦੂਰ ਰਹਿ ਕੇ ਪੰਜਾਬ ਨਸ਼ਾ ਮੁਕਤ ਕਰਕੇ ਤੇ ਸਪੋਰਟਸ ਦੇ ਨਾਲ ਜੁੜਿਆ ਜਾਵੇ।
स्पोर्ट्स स्पिरिट को भी सलाम करते हैं। आपने मैच को भी कंटिन्यू रखा।
ਸਰ, ਫਿਟਨੈਸ ਤੇ ਸਪੋਰਟਸ ਦੇ ਨਾਲ ਜੁੜੂਗੇ ਤਾਂ ਆਟੋਮੈਟਿਕਲੀ ਉਹ ਆਹ ਚੀਜ਼ਾਂ ਤੋਂ ਦੂਰ ਹੋਊਗੇ, ਜਿਹੜੇ ਵੀ ਇਹ ਖਰਾਬ ਤੱਤਵ ਆਪਣੀ ਇਹਦੇ 'ਚ ਹੈਗੇ ਆ, ਉਸ ਤੋਂ ਬਾਹਰ ਨਿਕਲੂਗੇ।
Congratulations everybody, both the players are doing fine.
तो मेरा नाम शिवानी गुप्ता है और मुझे बहुत अच्छा लग रहा है आज ये देख के, क्योंकि आज हमारा ये चौथा
ਜੀ ਮੈਮ।
एक बार फिर से नजाकत से इस बार सूझबूझ भरी बल्लेबाजी after six, following it up with a safe shot.
सीज़न है क्रिकेट का, पर ये सीज़न बहुत डिफरेंट है क्योंकि इस सीज़न में हम परिवारों के लिए और बच्चों के लिए भी बहुत कुछ लेकर आए हैं क्रिकेट के अलावा।
He's batting on a different wicket.
और इस बार हमने बैडमिंटन की भी लीग बहुत अच्छी कराई है।
जो मैच का माहौल है, काफी टाइट सिचुएशन इस टाइम एनीवे प्रॉफिट टाइटंस के लिए, और गौतम कालिया का एक ही गियर है, छठा।
तो अब फाइनल चल रहा है, सबके सबको लग रहा है कि ये टीम जीतेगी, पर क्रिकेट में आखिरी बॉल तक कौन जीतता है कोई नहीं कह सकता, तो देखते हैं कौन जीतता है।
कितनी टीमों ने भाग लिया, तो जेतुओं को क्या इनाम दिए जाएंगे?
पहले हरसिमरनजोत को किया था वापस, अब भेजा है गौतम कालिया।
तो जो जीत रहे हैं उनको यहाँ पे ट्रॉफी के अलावा Winning team को दस हज़ार रुपये कैश और बाइसिकल्स हैं।
Almost half the strength. बहुत बड़ी इस टीम के लिए। जैसा कि मैं आपको पहले बता रहा था, ये प्रेशर गेम है और बैटिंग टीम पूरी तरह से अपने आप को प्रेशराइज फील कर रही है।
मैन ऑफ the सीरीज़ है उनके लिए भी एक बाइसिकल है और इसके अलावा छोटे छोटे और बहुत प्राइजेज़ हैं। और हमारे पास इस टाइम बारह टीमों ने पार्टिसिपेट किया था।
काफी लूज बॉल पर आउट हुए हैं गौतम,
बारह टीम्स में से हमारे पास फिर फाइनल्स और सेमीफाइनल्स तक लीग मैचेस के बाद वो सारी टीम्स पहुंची हैं।
बिल्कुल ना खुश होंगे इस बॉल से गौतम कालिया।
ਸੋ ਬਿਲਕੁਲ ਬੀਐਨਏ ਦੇ ਡਾਇਰੈਕਟਰ ਮੈਡਮ ਹੁਣਾਂ ਨਾਲ ਗੱਲਬਾਤ ਕੀਤੀ ਨੇ, ਇਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਅ, ਬਿਲਕੁਲ ਜਿਹੜੇ ਜੇਤੂ ਨੇ, ਜੇਤੂ ਨੂੰ ਜਿਹੜੇ ਇਨਾਮ ਨੇ ਉਹ ਵੀ ਦਿੱਤੇ ਜਾਣਗੇ।
और आयान अपना पूरा जोर दिखाते हुए अभी तक तीन विकेट चटका चुके हैं।
ਸੋ ਤਸਵੀਰਾਂ ਨੇ ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦੇ ਹਾਂ।
बहुत ही लाजवाब बॉल।
ਇਸ ਵਾਰੀ ਜਿਹੜੀ ਅਨੋਖੀ ਤਸਵੀਰ ਅੱਜ ਲੁਧਿਆਣਾ ਦੇ ਯੂਨੀਵਰਸਿਟੀ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਡਾਕਟਰ ਇਲਾਜ ਕਰਦੇ ਹੋਏ ਨਜ਼ਰ ਆਉਂਦੇ ਨੇ।
टीम के दो मेन बैट्समैन आउट हो चुके हैं अभी तक,
ਸੋ ਅੱਜ ਜਿਹੜੇ ਡਾਕਟਰ ਨੇ ਮੈਦਾਨ ਦੇ ਵਿੱਚ ਕ੍ਰਿਕਟ ਦੇਖਦੇ ਹੋਏ ਨਜ਼ਰ ਆ ਰਹੇ ਨੇ, ਖੇਡਦੇ ਹੋਏ ਨਜ਼ਰ ਆ ਰਹੇ ਨੇ।
टोटल तीन विकेट।
ਸੋ ਬਿਲਕੁਲ ਅ, ਬਿਲਕੁਲ ਕਿਤੇ ਨਾ ਕਿਤੇ ਜਿਹੜਾ ਨੌਜਵਾਨਾਂ ਨੂੰ ਸੁਚੇਤ ਵੀ ਕੀਤਾ ਕਿ ਬਿਲਕੁਲ ਜਿਹੜੇ ਇਸ ਤਰੀਕੇ ਨਾਲ ਜਿਹੜਾ ਸਪੋਰਟਸ ਦੇ ਨਾਲ ਜਿਹੜਾ ਜ਼ਰੂਰ ਹੈ ਜੁੜਿਆ ਜਾਵੇ, ਕਿਉਂਕਿ ਜਿਹੜੀ ਛਾਪ ਪੰਜਾਬ ਦੇ ਉੱਪਰ ਲੱਗੀ ਹੋਈ ਹੈ ਕਿ ਜਿਹੜੇ ਅ, ਪੰਜਾਬ ਦੇ ਜਿਹੜੇ ਨੌਜਵਾਨ ਨੇ ਕਿਤੇ ਨਾ ਕਿਤੇ ਨਸ਼ੇ 'ਚ ਫਸੇ ਨੇ, ਬਿਲਕੁਲ ਕਿਤੇ ਨਾ ਕਿਤੇ ਜਿਹੜਾ ਪੰਜਾਬ ਦਾ ਅਕਸ਼ ਹੈ ਖਰਾਬ ਕਰਨ ਦੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ।
Ayan Jain and slower deliveries. A love affair that we will be talking about if this match ends up in H K Royal Ultimate Slap.
ਸੋ ਇਸ ਦੇ ਮੱਦੇਨਜ਼ਰ ਸੋ ਡਾਕਟਰਾਂ ਦੇ ਵੱਲੋਂ ਇਹ ਜਿਹੜਾ ਬੀੜਾ ਚੱਕਿਆ ਗਿਆ ਕਿ ਸਾਰੇ ਡਾਕਟਰ, ਲੋਇਰਸ ਤੇ ਬਿਜ਼ਨਸਮੈਨ ਇਸ ਜਗ੍ਹਾ ਦੇ ਉੱਪਰ ਟੀਮਾਂ ਬਣਾ ਕੇ ਜਿਹੜਾ ਕ੍ਰਿਕਟ ਹੈ ਉਹ ਖੇਡ ਰਹੇ ਨੇ ਤੇ ਜੇਤੂ ਬੰਦਿਆਂ ਨੂੰ ਜਿਹੜੇ ਇਨਾਮ ਨੇ ਉਹ ਵੀ ਦਿੱਤੇ ਜਾਣਗੇ, ਭਾਵੇਂ ਟਰੋਫੀ ਦੀ ਗੱਲ ਕਰ ਲਈਏ, ਭਾਵੇਂ ਕੈਸ਼ ਇਨਾਮ ਦੀ ਗੱਲ ਕਰ ਲਈਏ ਤੇ ਭਾਵੇਂ ਸਾਈਕਲਿੰਗ ਦੀ ਗੱਲ ਕਰ ਲਈਏ।
बहुत ही सीधा खेलते हुए एक रन का और इजाफा।
ਸੋ ਅ, ਸਾਈਕਲ ਵੀ ਇਸ ਕਰਕੇ ਰੱਖਿਆ ਗਿਆ ਕਿਉਂਕਿ ਜਿਹੜਾ ਸਾਈਕਲ ਚਲਾ ਕੇ ਬਿਲਕੁਲ ਕਿਤੇ ਨਾ ਕਿਤੇ ਜਿਹੜਾ ਸਰੀਰ ਹੈ ਫਿਟ ਰਹੇਗਾ।
बहुत ही लाजवाब over.
ਸੋ ਇਸ ਗੇਮ ਦੇ ਜ਼ਰੀਏ ਬਿਲਕੁਲ ਕਿਤੇ ਨਾ ਕਿਤੇ ਜਿਹੜਾ ਸਿਹਤ ਦਾ ਵੀ ਜਿਹੜਾ ਖਿਆਲ ਹੈ ਉਹ ਵੀ ਰੱਖਿਆ ਜਾ ਰਿਹਾ।
So score after four over is twenty-five with the loss of three wickets.
ਸੋ
ਦੋ ਦਿਨ ਤੋਂ, ਕੱਲ੍ਹ ਤੇ ਅੱਜ, ਦੋ ਦਿਨ ਤੋਂ ਲਗਾਤਾਰ ਮੈਚ ਹੋ ਰਿਹਾ ਤੇ ਇਹ ਮੈਚ ਦੇ ਵਿੱਚ ਬਹੁਤ ਜ਼ਿਆਦਾ ਕ੍ਰੀਏਟੀਵਿਟੀ ਹੈ ਔਰ ਲੋਕਾਂ ਦਾ ਇੰਟਰਸਟ ਬਹੁਤ ਜ਼ਿਆਦਾ ਇਹਦੇ 'ਚ ਹਾਈ ਕੀਤਾ ਹੋਇਆ ਔਰ family Friendly match ਔਰ ਫੈਮਿਲੀ ਮੈਚ ਹੈ, ਮਤਲਬ ਇਹਦੇ 'ਚ ਸਾਰੀਆਂ ਫੈਮਿਲੀਜ਼ involve ਹੋਈਆਂ ਤੇ ਬੜਾ ਅੱਛਾ ਇੱਕ ਉਪਰਾਲਾ ਕੀਤਾ ਹੈ B N I Through ਸਾਡੀ ਟੀਮ ਨੇ Titan ਵੱਲੋਂ।
eighty-five for seven. Now they need forty-one in fifteen. For the asking run rate. Down to the wire this match. Finale. Gold Dust Infra B N I Sports Carnival twenty twenty-five.
ਔਰ ਇਹਦੇ 'ਚ ਮੈਂ ਇੱਕ ਇੱਕ ਚੀਜ਼ ਜ਼ਰੂਰ ਦੱਸਣਾ ਚਾਹਾਂਗਾ ਕਿ ਜਿੱਦਾਂ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਦੁਨੀਆ ਬਹੁਤ ਜ਼ਿਆਦਾ ਫਸੀ ਹੋਈ ਹੈ, ਜਾਂ ਸਾਡੇ ਜਿਹੜੇ ਯੂਥ ਹੈ ਉਹ ਇਹਨਾਂ ਚੀਜ਼ਾਂ ਤੋਂ, ਜਿਹੜੀ ਸਪੋਰਟਸ ਹੈ, ਫਿਜ਼ੀਕਲ ਜਿੰਨਾ ਅਸੀਂ ਐਕਟਿਵ ਰਵਾਂਗੇ ਉਨੀ ਹੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਅਚੀਵਮੈਂਟਸ ਹੋਣਗੀਆਂ। ਤੇ ਫਿਜ਼ੀਕਲ ਐਕਟਿਵ ਹੋਣਾ, ਉਹਦੇ ਲਈ ਕੋਈ ਨਾ ਕੋਈ ਚੀਜ਼ਾਂ ਦੇ ਵਿੱਚ ਇਨਵੋਲਵਮੈਂਟ ਆਪਣੇ ਆਪ ਨੂੰ ਜ਼ਰੂਰ ਰੱਖਣੀ ਚਾਹੀਦੀ ਹੈ ਤੇ ਨਸ਼ਿਆਂ ਤੋਂ ਰਹਿਤ ਹੋ ਕੇ ਸਾਨੂੰ ਫਿਜ਼ੀਕਲ ਐਕਟਿਵ ਜਾਣਾ ਚਾਹੀਦਾ। ਉਹਦੇ ਲਈ ਇੱਕ ਉਪਰਾਲਾ ਕੀਤਾ ਤੇ ਜਿਹਦਾ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਹੈ ਔਰ ਲੁਧਿਆਣਾ ਸ਼ਹਿਰ ਨੇ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ। Thank you ਜੀ।
ਹੋਰ ਅਪਡੇਟ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।